ਸਤਿਨਾਮ ਵਾਹਿਗੁਰੂ Sahib ਜੀ। ਸਲੋਕ ਮਹੱਲਾ ਪੰਜਵਾਂ। ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੈ ਸਿਮਰ ਹਰਿ ਆਠ ਪਹਿਰ ਗੁਣ ਗਾਉ। ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੈ ਸਿਮਰ ਹਰਿ ਆਠ ਪਹਿਰ ਗੁਣ ਗਾਉ। ਉਪਦੇਸ ਸੁਣੋ ਤੁਮ ਗੁਰ ਸਿੱਖੋ ਸੱਚਾ ਇਹੈ ਸੁਆਉ। ਜਨਮ ਪਦਾਰਥ ਸਫਲ ਹੋਏ ਮਨ ਮਹਿ ਲਹਿਓ ਭਾਉ। ਸੁਖ ਸਹਿਜ ਆਨੰਦ ਘਣਾ ਪ੍ਰਭ ਜਪਤਿਆਂ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੈ ਦਰਗਹਿ ਪਾਈਐ ਥਾਉ। ਮਹੱਲਾ ਪੰਜਵਾਂ। ਨਾਨਕ ਨਾਮ ਧਿਆਈਐ ਗੁਰ ਪੂਰਾ ਮਤ ਦੇ। ਭਾਣੈ ਜਪ ਤਪ ਸੰਜਮੋ ਭਾਣੇ ਹੀ ਕੱਢ ਲੇ। ਭਾਣੈ ਜੋਨ ਪਵਾਈਐ ਭਾਣੈ ਬਖਸ਼ ਕਰੇ। ਭਾਣੈ ਦੁਖ ਸੁਖ ਭੋਗੀਐ ਭਾਣੇ ਕਰਮ ਕਰੇ। ਭਾਣੈ ਮਿੱਟੀ ਸਾਜ ਕੈ ਭਾਣੈ ਜੋਤ ਤਰੇ। ਭਾਣੈ ਭੋਗ ਭੁਗਾਇਂਦਾ ਭਾਣੈ ਮੰਨੈ ਕਰੇ। ਭਾਣੈ ਨਰਕ ਸੁਰਗ ਅਉਤਾਰੇ ਭਾਣੈ ਤਰਨ ਪਰੇ। ਭਾਣੈ ਹੀ ਜਿਸ ਭਗਤੀ ਲਾਏ ਨਾਨਕ ਵਿਰਲੇ ਪੌੜੀ। ਵਡਿਆਈ ਸੱਚੇ ਨਾਮ ਕੀ ਹਉ ਜੀਵਾਂ ਸੁਣ ਸੁਣੇ। ਪਸੂ ਪ੍ਰੇਤ ਅਗਿਆਨ ਉਧਾਰੇ ਇਕ ਖਣੇ। ਦਿਨਸ ਰੈਣ ਤੇਰਾ ਨਾਉ ਸਦਾ ਸੁਧ ਜਾਪੀਐ। ਤ੍ਰਿਸ਼ਨਾ ਭੁਖ ਵਿਕਰਾਲ ਨਾਇ ਤੇਰੈ ਤਰਾਪੀਐ। ਰੋਗ ਸੋਗ ਦੁਖ ਵੰਜੈ ਜਿਸ ਨਾਉ ਮਨ ਵਸੈ। ਤਿਸੈ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੈ। ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ। ਰੋਗ ਸੋਗ ਦੁਖ ਵੰਜੈ ਜਿਸ ਨਾਉ ਮਨ ਵਸੈ। ਤਿਸੈ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੈ। ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਅੱਜ ਦੇ ਪਵਿੱਤਰ Hukamnama ਜੋ Sri Darbar SahibAmritsar ਤੋਂ ਆਏ ਹਨ। Sahib Sri ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਸ਼ਲੋਕ ਉਚਾਰਨ ਕੀਤੇ ਹੋਏ ਹਨ। ਗੁਰੂ Sahib ਜੀ ਫਰਮਾਨ ਕਰ ਰਹੇ ਨੇ, ਪ੍ਰਭੂ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਅੰਮ੍ਰਿਤ ਦਾ ਸਵਾਦ ਦੇਣ ਵਾਲਾ। ਹੇ ਭਾਈ, ਸਤਿਗੁਰੂ ਦੀ ਅੰਮ੍ਰਿਤ ਵਸਾਉਣ ਵਾਲੀ ਬਾਣੀ ਦੇ ਰਾਹੀਂ ਇਸ ਪ੍ਰਭੂ ਨਾਮ ਨੂੰ ਮਨ ਵਿੱਚ, ਸਰੀਰ ਵਿੱਚ, ਹਿਰਦੇ ਵਿੱਚ ਸਿਮਰੋ ਤੇ ਅੱਠੇ ਪਹਿਰ ਪ੍ਰਭੂ ਦੀ ਸਿਫਤ ਸਲਾਹ ਕਰੋ। ਹੇ ਗੁਰਸਿੱਖੋ, ਸਿਫਤ ਸਲਾਹ ਵਾਲਾ ਇਹ ਉਪਦੇਸ਼ ਸੁਣੋ। ਜ਼ਿੰਦਗੀ ਦਾ ਅਸਲ ਮਨੋਰਥ ਇਹੀ ਹੈ। ਮਨ ਵਿੱਚ ਪ੍ਰਭੂ ਦਾ ਪਿਆਰ ਟਿਕਾਓ, ਇਹ ਮਨੁੱਖਾ ਜੀਵਨ ਰੂਪ ਕੀਮਤੀ ਦਾਤ ਸਫਲ ਹੋ ਜਾਏਗੀ। ਪ੍ਰਭੂ ਦਾ ਸਿਮਰਨ ਕੀਤਿਆਂ ਦੁੱਖ ਦੂਰ ਹੋ ਜਾਂਦਾ ਹੈ, ਸੁੱਖ, ਆਤਮਿਕ ਅਡੋਲਤਾ ਤੇ ਬੇਅੰਤ ਖੁਸ਼ੀ ਪ੍ਰਾਪਤ ਹੁੰਦੀ ਹੈ। ਹੇ ਨਾਨਕ, ਪ੍ਰਭੂ ਦਾ ਨਾਮ ਜਪਿਆਂ ਇਸ ਲੋਕ ਵਿੱਚ ਸੁੱਖ ਪੈਦਾ ਹੁੰਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਥਾਂ ਮਿਲਦੀ ਹੈ। ਹੇ ਨਾਨਕ, ਪੂਰਾ ਗੁਰੂ ਤਾਂ ਇਹ ਮੱਤ ਦਿੰਦਾ ਕਿ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ, ਪਰ ਉਂਝ ਜਪ ਤਪ ਸੰਜਮ ਆਦਿ ਕਰਮ ਕਾਂਡ ਪ੍ਰਭੂ ਦੀ ਰਜ਼ਾ ਵਿੱਚ ਹੀ ਹੋ ਰਹੇ ਹਨ। ਰਜ਼ਾ ਅਨੁਸਾਰ ਹੀ ਪ੍ਰਭੂ ਇਸ ਕਰਮ ਕਾਂਡ ਵਿੱਚੋਂ ਜੀਵਾਂ ਨੂੰ ਕੱਢ ਲੈਂਦਾ ਹੈ। ਪ੍ਰਭੂ ਦੀ ਰਜ਼ਾ ਅਨੁਸਾਰ ਹੀ ਜੀਵ ਜੂਨਾਂ ਵਿੱਚ ਭਟਕਦਾ ਹੈ। ਰਜ਼ਾ ਵਿੱਚ ਹੀ ਪ੍ਰਭੂ ਜੀਵ ਉੱਤੇ ਬਖਸ਼ਿਸ਼ ਕਰਦਾ ਹੈ। ਉਸ ਦੀ ਰਜ਼ਾ ਵਿੱਚ ਹੀ ਜੀਵ ਨੂੰ ਦੁੱਖ ਸੁੱਖ ਭੋਗਣਾ ਪੈਂਦਾ ਹੈ। ਆਪਣੀ ਰਜ਼ਾ ਅਨੁਸਾਰ ਹੀ ਪ੍ਰਭੂ ਜੀਵਾਂ ਉੱਤੇ ਮਿਹਰ ਕਰਦਾ ਹੈ। ਪ੍ਰਭੂ ਆਪਣੀ ਰਜ਼ਾ ਵਿੱਚ ਹੀ ਸਰੀਰ ਬਣਾ ਕੇ ਉਸ ਵਿੱਚ ਜਿੰਦ ਪਾ ਦਿੰਦਾ ਹੈ। ਰਜ਼ਾ ਵਿੱਚ ਹੀ ਜੀਵਾਂ ਨੂੰ ਭੋਗਾਂ ਵੱਲ ਪ੍ਰੇਰਦਾ ਹੈ ਤੇ ਰਜ਼ਾ ਅਨੁਸਾਰ ਹੀ ਭੋਗਾਂ ਵੱਲੋਂ ਰੋਕਦਾ ਹੈ। ਆਪਣੀ ਰਜ਼ਾ ਅਨੁਸਾਰ ਹੀ ਪ੍ਰਭੂ ਕਿਸੇ ਨੂੰ ਨਰਕ ਵਿੱਚ ਤੇ ਕਿਸੇ ਨੂੰ ਸਵਰਗ ਵਿੱਚ ਪਾਉਂਦਾ ਹੈ। ਪ੍ਰਭੂ ਦੀ ਰਜ਼ਾ ਵਿੱਚ ਹੀ ਜੀਵ ਦਾ ਨਾਸ ਹੋ ਜਾਂਦਾ ਹੈ। ਆਪਣੀ ਰਜ਼ਾ ਅਨੁਸਾਰ ਹੀ ਜਿਸ ਮਨੁੱਖ ਨੂੰ ਬੰਦਗੀ ਵਿੱਚ ਜੋੜਦਾ ਹੈ, ਉਹ ਮਨੁੱਖ ਬੰਦਗੀ ਕਰਦਾ ਹੈ। ਪਰ ਹੇ ਨਾਨਕ, ਬੰਦਗੀ ਕਰਨ ਵਾਲੇ ਬੰਦੇ ਬਹੁਤ ਵਿਰਲੇ ਵਿਰਲੇ ਹਨ। ਪ੍ਰਭੂ ਦੇ ਸੱਚੇ ਨਾਮ ਦੀਆਂ ਸਿਫਤਾਂ ਕਰਕੇ ਤੇ ਸੁਣ ਸੁਣ ਕੇ ਮੇਰੇ ਅੰਦਰ ਜਿੰਦ ਪੈਂਦੀ ਹੈ, ਮੈਨੂੰ ਆਤਮਿਕ ਜੀਵਨ ਹਾਸਲ ਹੁੰਦਾ ਹੈ। ਪ੍ਰਭੂ ਦਾ ਨਾਮ ਪਸ਼ੂ ਸੁਭਾਅ, ਪ੍ਰੇਤ ਸੁਭਾਅ ਤੇ ਗਿਆਨਹੀਣਾਂ ਨੂੰ ਇੱਕ ਖਿੰਨ ਵਿੱਚ ਤਾਰ ਲੈਂਦਾ ਹੈ। ਹੇ ਪ੍ਰਭੂ, ਦਿਨ ਰਾਤ ਸਦਾ ਹੀ ਤੇਰਾ ਨਾਮ ਜਪਣਾ ਚਾਹੀਦਾ ਹੈ। ਤੇਰੇ ਨਾਮ ਦੇ ਰਾਹੀਂ ਮਾਇਆ ਦੀ ਡਰਾਉਣੀ ਭੁੱਖ ਤ੍ਰੇਹ ਮਿਟ ਜਾਂਦੀ ਹੈ। ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦਾ ਨਾਮ ਵਸ ਪੈਂਦਾ ਹੈ, ਉਸ ਦੇ ਮਨ ਵਿੱਚੋਂ ਵਿਕਾਰ, ਰੋਗ, ਸਹਿਸਾ ਤੇ ਦੁੱਖ ਦੂਰ ਹੋ ਜਾਂਦਾ ਹੈ। ਪਰ ਇਹ ਨਾਮ ਹੀਰਾ ਉਸ ਮਨੁੱਖ ਨੂੰ ਹੀ ਹਾਸਲ ਹੁੰਦਾ ਹੈ ਜਿਹੜਾ ਗੁਰੂ ਦੇ ਸ਼ਬਦ ਵਿੱਚ ਰਚ ਮਿਚ ਜਾਂਦਾ ਹੈ। ਹੇ ਖੰਡਾਂ ਬ੍ਰਹਮੰਡਾਂ ਦੇ ਬੇਅੰਤ ਜੀਵਾਂ ਨੂੰ ਤਾਰਨ ਵਾਲੇ ਪ੍ਰਭੂ, ਹੇ ਸਦਾ ਥਿਰ ਰਹਿਣ ਵਾਲੇ ਮੇਰੇ ਪਿਆਰੇ, ਤੇਰੀ ਸੋਭਾ ਤੈਨੂੰ ਹੀ ਫੱਬਦੀ ਹੈ। ਆਪਣੀ ਵਡਿਆਈ ਤੂੰ ਆਪ ਹੀ ਜਾਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। This is today's Hukamnama from Sri Darbar SahibAmritsar, uttered by our fifth Guru, Guru Arjan Dev Ji, under heading Slok Fifth Mahal. Guru Sahib Ji say that the Bani of the Guru's word is ambrosial nectar. Its taste is sweet. The name of the Lord is ambrosial nectar. Meditate in remembrance on the Lord in your mind, body and heart, 24 hours a day. Sing His glorious praises. Listen to these teachings, O Sikhs of the Guru. This is the true purpose of life. This priceless human life will be made fruitful. Embrace love for the Lord in your mind. Celestial peace and absolute bliss come when one meditates on God. Suffering is dispelled, O Nanak, chanting the name, Naam of the Lord. Peace wells up and one obtains a place in the court of the Lord. Fifth Mahal. O Nanak, meditate on the Naam, the name of the Lord. This is the teaching imparted by the perfect Guru. In the Lord's will, they practice meditation, austerity, and self-discipline. In the Lord's will, they are released. In the Lord's will, they are made to wander in reincarnation. In the Lord's will, they are forgiven. <clears throat> In the Lord's will, pain and pleasure are experienced. In the Lord's will, actions are performed. In the Lord's will, clay is fashioned into form. In the Lord's will, His light is infused into it.
In the Lord's will, enjoyments and are enjoyed. In the Lord's will, these enjoyments are denied. In the Lord's will, they are incarnated in heaven and hell. In the Lord's will, they fall to the ground. In the Lord's will, they are committed to His devotional worship and praise. O Nanak, how rare are these? Pauri. Hearing, hearing of the glorious greatness of the true name, I live. Even ignorant beasts and goblins can be saved in an instant. Day and night chant the name forever and ever. The most horrible thirst and hunger is satisfied through your name. O Lord, disease, sorrow, and pain run away when the name dwells within the mind. He alone attains his beloved who loves the word of the Guru's Shabad. The worlds and solar system are saved by the infinite Lord. Your glorious glory is yours alone, O my beloved true Lord. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।